ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਹੈ ਧੀ ਦੀ ਜ਼ਿੰਦਗੀ ਦਾ ਸੌਦਾ, ਅੰਤ ਤੱਕ ਜ਼ਰੂਰ ਸੁਣਨਾ। ਰੂਪ ਇੱਕ ਪੜ੍ਹੀ ਲਿਖੀ ਤੇ ਬਹੁਤ ਸੂਝਵਾਨ ਕੋਈ 25 ਕੁ ਸਾਲ ਦੀ ਇੱਕ ਕੁੜੀ ਸੀ। ਰੂਪ ਦੇ ਪਿਓ ਨਿਰੰਜਨ ਨੂੰ ਇੱਕ ਦਿਨ ਆਪਣੀ ਕੁੜੀ ਰੂਪ ਵਾਸਤੇ ਰਿਸ਼ਤੇ ਦੀ ਇੱਕ ਦੱਸ ਪਈ ਤੇ ਵੱਡੀ ਗੱਲ ਇਹ ਵੀ ਸੀ ਕਿ ਮੁੰਡੇ ਨੂੰ 50 ਕਿੱਲੇ ਜ਼ਮੀਨ ਆਉਂਦੀ ਸੀ। ਨਿਰੰਜਨ ਇਹੋ ਜਿਹਾ ਰਿਸ਼ਤਾ ਹੀ ਤਾਂ ਆਪਣੀ ਕੁੜੀ ਵਾਸਤੇ ਲੱਭ ਰਿਹਾ ਸੀ ਵੀ ਜੇ ਮੈਨੂੰ 40 ਕਿੱਲੇ ਜ਼ਮੀਨ ਆਉਂਦੀ ਹੈ ਤਾਂ ਕੁੜੀ ਆਪਣੇ ਤੋਂ ਵੱਧ ਜ਼ਮੀਨ ਵਾਲੇ ਦੇ ਹੀ ਵਿਆਹੁਣੀ ਹੈ ਮੈਂ, ਨਹੀਂ ਤਾਂ ਨਿਰੰਜਨ ਸੋਚਦਾ ਪਿੰਡ ਵਿੱਚ ਮੇਰੀ ਕੀ ਇੱਜ਼ਤ ਰਹਿ ਜਾਊਗੀ, ਲੋਕ ਕਹਿਣਗੇ ਕੁੜੀ ਆਪਣੇ ਤੋਂ ਮਾੜੇ ਘਰੇ ਵਿਆਹ ਦਿੱਤੀ। ਨਿਰੰਜਨ ਨੂੰ ਪਹਿਲਾਂ ਵੀ ਬਹੁਤ ਰਿਸ਼ਤਿਆਂ ਦੀ ਦੱਸ ਪਈ ਸੀ ਆਪਣੀ ਕੁੜੀ ਵਾਸਤੇ, ਵਧੀਆ ਪੜ੍ਹੇ ਲਿਖੇ ਮੁੰਡੇ, ਸਰਕਾਰੀ ਨੌਕਰੀ ਲੱਗੇ ਹੋਏ, ਪਰ ਜ਼ਮੀਨ ਘੱਟ ਹੋਣ ਕਰਕੇ ਉਹ ਕੋਈ ਰਿਸ਼ਤਾ ਨਾ ਦੇਖਣ ਗਿਆ ਤੇ ਹਰ ਵਾਰ ਕਹਿ ਦਿੰਦਾ, ਇੱਕ ਹੀ ਕੁੜੀ ਆ ਮੇਰੇ, ਮੈਂ ਨਹੀਂ ਆਪਣੇ ਤੋਂ ਘੱਟ ਜ਼ਮੀਨ ਵਾਲਿਆਂ ਦੇ ਆਪਣੀ ਕੁੜੀ ਵਿਆਹੁਣੀ। ਇਸ ਵਾਰ ਜਦੋਂ ਰਿਸ਼ਤੇ ਦੀ ਦੱਸ ਪਈ ਤਾਂ ਨਿਰੰਜਨ ਨੂੰ ਸਾਰੀ ਰਾਤ ਨੀਂਦ ਨਾ ਆਈ ਤੇ ਸਵੇਰੇ ਉੱਠ ਕੇ ਬਿਨਾਂ ਕਿਸੇ ਨੂੰ ਕੁਝ ਦੱਸੇ ਤਿਆਰ ਹੋ ਕੇ ਜੀਪ ਕੱਢੀ ਤੇ ਦੱਸ ਪਾਉਣ ਵਾਲੇ ਦੀਪੇ ਨੂੰ ਨਾਲ ਲੈ ਕੇ ਮੁੰਡੇ ਦੇ ਘਰ ਜਾਣ ਵਾਸਤੇ ਘਰੋਂ ਤੁਰ ਪਿਆ ਤੇ ਮੁੰਡੇ ਬਾਰੇ ਬਿਨਾਂ ਕੁਝ ਪਤਾ ਕੀਤੇ ਹੀ ਵੀ ਮੁੰਡਾ ਹੈ ਕਿਹੋ ਜਿਹਾ, ਮੇਰੀ ਕੁੜੀ ਵਾਸਤੇ ਠੀਕ ਵੀ ਹੈ ਕਿ ਨਹੀਂ। ਰਸਤੇ ਵਿੱਚ ਦੀਪੇ ਨੂੰ ਕਹਿੰਦਾ, ਚਾਹੇ ਕੁਝ ਵੀ ਹੋ ਜਾਵੇ, ਮੈਂ ਤਾਂ ਮੁੰਡੇ ਦੇ ਹੱਥ ਤੇ ਰੁਪਇਆ ਰੱਖ ਕੇ ਰਿਸ਼ਤਾ ਪੱਕਾ ਕਰਕੇ ਹੀ ਆਉਣਾ ਅੱਜ। ਜੀਪ ਇੱਕ ਖੇਤਾਂ ਦੇ ਵਿਚਕਾਰ ਬਣੇ ਇੱਕ ਬਹੁਤ ਸੋਹਣੇ ਤੇ ਵੱਡੇ ਘਰ ਅੱਗੇ ਜਾ ਕੇ ਰੋਕੀ ਤੇ ਇੰਨਾ ਸੋਹਣਾ ਘਰ-ਬਾਰ ਦੇਖ ਕੇ ਨਿਰੰਜਨ ਨੇ ਆਪਣਾ ਇਰਾਦਾ ਹੋਰ ਵੀ ਪੱਕਾ ਕਰ ਲਿਆ ਵੀ ਇਹੋ ਜਿਹਾ ਘਰ ਤਾਂ ਮੈਂ ਲੱਭਦਾ ਸੀ। ਜਦੋਂ ਅੰਦਰ ਜਾ ਕੇ ਬੈਠਾ ਤਾਂ ਮੁੰਡਾ, ਜਿਸ ਦਾ ਨਾਮ ਰਮਨੀਕ ਸੀ, ਸਾਹਮਣੇ ਆ ਕੇ ਬੈਠ ਗਿਆ, ਜਿਸ ਦੀ ਉਮਰ ਦੇਖਣ ਵਿੱਚ 45-40 ਸਾਲ ਦੀ ਲੱਗ ਰਹੀ ਸੀ ਤੇ ਪੁੱਛਣ ਤੇ ਪਤਾ ਲੱਗਾ ਮੁੰਡੇ ਦੀ ਉਮਰ 38 ਸਾਲ ਸੀ। ਨਿਰੰਜਨ ਨੇ ਸੋਚਿਆ, ਫਿਰ ਕੀ ਹੈ, 12 ਸਾਲ ਹੀ ਵੱਡਾ ਮੁੰਡਾ ਮੇਰੀ ਕੁੜੀ ਤੋਂ, ਉਮਰਾਂ ਕੌਣ ਦੇਖਦਾ ਹੁੰਦਾ, ਮੇਰੇ ਕਿਹੜਾ ਪਿਓ ਦਾਦੇ ਨੇ ਕੁੜੀਆਂ ਦਾ ਵਿਆਹ ਕਰਨ ਟਾਈਮ ਦੇਖੀ ਸੀ, ਬਸ ਜ਼ਮੀਨ ਤੇ ਘਰ ਹੀ ਵੇਖਿਆ ਸੀ। ਉਂਝ ਵੀ ਮੇਰੀਆਂ ਦੋ ਭੂਆ ਤੇ ਇੱਕ ਭੈਣ ਤਾਂ ਦਹਾਜੂ ਨਾਲ ਹੀ ਵਿਆਹ ਦਿੱਤੀ ਸੀ। ਨਿਰੰਜਨ ਨੇ ਆਪਣੀ ਕੁੜੀ ਦੀ ਫੋਟੋ ਮੁੰਡੇ ਵਾਲਿਆਂ ਨੂੰ ਦਿਖਾ ਰਮਨੀਕ ਦੇ ਹੱਥ ਤੇ 1 ਰੁਪਇਆ ਰੱਖਿਆ ਤੇ ਰਿਸ਼ਤਾ ਪੱਕਾ ਕਰ ਦਿੱਤਾ ਤੇ ਪੂਰਾ ਖੁਸ਼ ਹੁੰਦਾ ਮੁੱਛਾਂ ਨੂੰ ਵੱਟ ਦਿੰਦਾ ਘਰੇ ਆ ਗਿਆ। ਆਪਣੀ ਘਰਵਾਲੀ ਬਸੰਤ ਕੌਰ ਨੂੰ ਆ ਕੇ ਕਹਿੰਦਾ, ਸਾਰਿਆਂ ਦਾ ਮੂੰਹ ਮਿੱਠਾ ਕਰਵਾ, ਮੈਂ ਆਪਣੀ ਰੂਪ ਦਾ ਰਿਸ਼ਤਾ ਪੱਕਾ ਕਰ ਆਇਆ, ਉਹ ਵੀ ਆਪਣੇ ਤੋਂ ਵੱਡੇ ਘਰ ਵਿੱਚ, ਤੇ ਜਾ ਕੇ ਆਪਣੀ ਲਾਡਲੀ ਨੂੰ ਵੀ ਦੱਸ ਦੇ, 7 ਦਿਨਾਂ ਬਾਅਦ ਉਹ ਉਸ ਨੂੰ ਸ਼ਗਨ ਪਾਉਣ ਆ ਰਹੇ ਹਨ। ਬਸੰਤ ਕੌਰ ਆਪਣੀ ਘਰਵਾਲੀ ਦੀ ਗੱਲ ਸੁਣ ਕੇ ਹੱਕੀ ਬੱਕੀ ਰਹਿ ਗਈ ਵੀ ਬਿਨਾਂ ਕਿਸੇ ਨੂੰ ਕੁਝ ਦੱਸੇ ਕੁੜੀ ਦਾ ਰਿਸ਼ਤਾ ਵੀ ਪੱਕਾ ਕਰ ਦਿੱਤਾ। ਪਰ ਬਸੰਤ ਕੌਰ ਕਰ ਵੀ ਕੀ ਸਕਦੀ ਸੀ, ਘਰ ਵਿੱਚ ਜੋ ਨਿਰੰਜਨ ਕਹਿ ਦਿੰਦਾ ਸੀ ਉਹ ਉਵੇਂ ਹੀ ਹੁੰਦਾ ਸੀ। ਬਸੰਤ ਕੌਰ ਨੇ ਕੌੜਾ ਘੁੱਟ ਭਰਿਆ ਤੇ ਆਪਣੀ ਕੁੜੀ ਰੂਪ ਨੂੰ ਜਦੋਂ ਜਾ ਕੇ ਦੱਸਿਆ ਤਾਂ ਰੂਪ ਬਹੁਤ ਹੈਰਾਨ ਹੋਈ ਤੇ ਮਾਂ ਦੇ ਲੱਖ ਰੋਕਣ ਤੇ ਵੀ ਆਪਣੇ ਪਿਓ ਨਿਰੰਜਨ ਨੂੰ ਕਹਿੰਦੀ, ਤੁਸੀਂ ਮੇਰੇ ਤੋਂ ਪੁੱਛੇ ਬਿਨਾਂ ਕਿਵੇਂ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ? ਨਿਰੰਜਨ ਰੂਪ ਨੂੰ ਉੱਚੀ ਆਵਾਜ਼ ਵਿੱਚ ਕਹਿੰਦਾ, ਇਸ ਘਰ ਵਿੱਚ ਕੁੜੀਆਂ ਦੀ ਮਰਜ਼ੀ ਨਹੀਂ ਪੁੱਛੀ ਜਾਂਦੀ। ਮੈਂ ਰਿਸ਼ਤਾ ਕਰ ਦਿੱਤਾ ਤਾਂ ਕਰ ਦਿੱਤਾ, ਹੁਣ ਇਹ ਫੈਸਲਾ ਕੋਈ ਨਹੀਂ ਬਦਲ ਸਕਦਾ। ਮੇਰੀ ਜ਼ੁਬਾਨ ਦਿੱਤੀ ਹੋਈ ਹੈ ਤੇ ਮੇਰੀ ਇੱਜ਼ਤ ਦਾ ਸਵਾਲ ਹੈ ਪੂਰੇ ਪਿੰਡ ਵਿੱਚ। ਚੁੱਪ ਕਰਕੇ ਅੰਦਰ ਜਾ ਤੇ ਆਪਣੇ ਸ਼ਗਨ ਦੀ ਤਿਆਰੀ ਕਰ। ਇਸ ਘਰ ਵਿੱਚ ਬਾਪੂ ਦੇ ਮਰਨ ਤੋਂ ਬਾਅਦ ਅੱਜ ਤੱਕ ਮੇਰੀ ਚੱਲੀ ਹੈ ਤੇ ਹੁਣ ਵੀ ਮੇਰੀ ਹੀ ਚੱਲੂਗੀ। ਖਬਰਦਾਰ ਜੇ ਕੋਈ ਹੁਣ ਕੁਝ ਹੋਰ ਬੋਲਿਆ ਤਾਂ। ਰੂਪ ਭਰੀਆਂ ਅੱਖਾਂ ਨਾਲ ਆਪਣੀ ਮਾਂ ਦੇ ਮੂੰਹ ਵੱਲ ਦੇਖਦੀ ਅੰਦਰ ਜਾ ਕੇ ਫੁੱਟ-ਫੁੱਟ ਰੋਣ ਲੱਗ ਗਈ। ਸ਼ਗਨ ਦਾ ਦਿਨ ਆਇਆ। ਜਦੋਂ ਰੂਪ ਤੇ ਬਸੰਤ ਕੌਰ ਨੇ ਰਮਨੀਕ ਨੂੰ ਦੇਖਿਆ ਤਾਂ ਇੰਨੀ ਵੱਡੀ ਉਮਰ ਦੇਖ ਕੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਬਸੰਤ ਕੌਰ ਨੇ ਆਪਣੀ ਧੀ ਰੂਪ ਦੇ ਕਹਿਣ ਤੇ ਇੱਕ ਵਾਰ ਜੇਰਾ ਜਿਹਾ ਕਰ ਨਿਰੰਜਨ ਨੂੰ ਅੰਦਰ ਬੁਲਾ ਲਿਆ ਤੇ ਕਿਹਾ ਵੀ ਮੁੰਡੇ ਦੀ ਉਮਰ ਰੂਪ ਨਾਲੋਂ ਬਹੁਤ ਵੱਡੀ ਹੈ। ਉਸ ਦੀ ਗੱਲ ਅਜੇ ਪੂਰੀ ਵੀ ਨਹੀਂ ਸੀ ਹੋਈ ਕਿ ਨਿਰੰਜਨ ਕਹਿੰਦਾ, ਬਸ ਇੱਕ ਸ਼ਬਦ ਹੋਰ ਨਹੀਂ, ਮੈਂ ਵੀ ਤੇਰੇ ਤੋਂ 10 ਸਾਲ ਵੱਡਾ ਹੀ ਹਾਂ। ਆ ਜਾ, ਸ਼ਗਨ ਪਾਉਣ ਦੀ ਰਸਮ ਸ਼ੁਰੂ ਕਰਦੇ ਹਾਂ। ਰੂਪ ਨੂੰ ਸ਼ਗਨ ਪਾ ਕੇ ਜਦੋਂ ਰਮਨੀਕ ਦਾ ਪਰਿਵਾਰ ਜਾਣ ਲੱਗਿਆ ਤਾਂ ਰਮਨੀਕ ਦਾ ਪਿਓ ਕਹਿੰਦਾ, ਅਸੀਂ ਅੱਜ ਤੋਂ ਠੀਕ 20 ਦਿਨਾਂ ਬਾਅਦ ਕੁੜੀ ਨੂੰ ਵਿਆਹ ਕੇ ਲੈ ਜਾਵਾਂਗੇ। ਨਿਰੰਜਨ ਨੇ ਖੁਸ਼ ਹੋ ਕੇ ਹਾਮੀ ਭਰ ਦਿੱਤੀ ਤੇ ਰੂਪ ਤਾਂ ਇਹ ਸੁਣ ਕੇ ਜਿਵੇਂ ਸੁੰਨ ਹੀ ਹੋ ਗਈ ਸੀ। ਉਹਨਾਂ ਦੇ ਜਾਣ ਤੋਂ ਬਾਅਦ ਰੂਪ ਨੇ ਆਪਣੇ ਪਿਓ ਨਿਰੰਜਨ ਨੂੰ ਕਿਹਾ, ਮੈਂ ਇਹ ਵਿਆਹ ਨਹੀਂ ਕਰਵਾਉਣਾ। ਮੁੰਡਾ ਮੇਰੇ ਤੋਂ 12 ਸਾਲ ਵੱਡਾ ਹੈ ਤੇ ਉੱਪਰੋਂ ਕਿਸੇ ਨੂੰ ਇਹ ਵੀ ਨਹੀਂ ਪਤਾ ਮੁੰਡਾ ਹੈ ਵੀ ਕਿਹੋ ਜਿਹਾ। ਨਿਰੰਜਨ ਨੇ ਰੂਪ ਨੂੰ ਕਿਹਾ, ਮੇਰੀ ਜ਼ਬਾਨ ਹੋਈ ਵੀ ਹੈ, ਵਿਆਹ ਤਾਂ ਤੇਰਾ ਹੁਣ ਰਮਨੀਕ ਨਾਲ ਹੀ ਹੋਏਗਾ। ਰੂਪ ਨੇ 2-3 ਵਾਰ ਨਾਂਹ ਕੀਤੀ ਤਾਂ ਇੱਕ ਦਿਨ ਨਿਰੰਜਨ ਕਹਿੰਦਾ, ਤੇਰਾ ਵਿਆਹ ਹੁਣ ਇੱਥੇ ਹੀ ਹੋਏਗਾ। ਜੇ ਤੂੰ ਹੁਣ ਨਾਂਹ ਕੀਤੀ ਤਾਂ ਮੈਂ ਕੁਝ ਖਾ ਕੇ ਮਰ ਜਾਊਂਗਾ। ਇਸ ਘਰ ਵਿੱਚ ਮੇਰੀ ਚੱਲੀ ਆ ਅੱਜ ਤੱਕ ਤੇ ਹੁਣ ਵੀ ਮੇਰੀ ਹੀ ਚੱਲੂਗੀ। ਨਿਰੰਜਨ ਦੀ ਗੱਲ ਸੁਣ ਬਸੰਤ ਕੌਰ ਡਰ ਗਈ ਤੇ ਰੂਪ ਨੂੰ ਅੰਦਰ ਲੈ ਗਈ ਤੇ ਕਹਿਣ ਲੱਗੀ, ਕੋਈ ਨਾ ਧੀਏ, ਤੇਰਾ ਪਿਓ ਵੀ ਤਾਂ ਮੇਰੇ ਤੋਂ 10 ਸਾਲ ਵੱਡਾ ਹੀ ਹੈ। ਰੂਪ ਆਪਣੀ ਮਾਂ ਦੀ ਗੱਲ ਸੁਣ ਕਹਿੰਦੀ, ਤਾਂ ਹੀ ਮੰਮੀ ਤੁਹਾਡੀ ਘਰ ਵਿੱਚ ਕਿੰਨੀ ਇੱਜ਼ਤ ਆ, ਹਨਾ? ਰੂਪ ਦੀ ਗੱਲ ਸੁਣ ਬਸੰਤ ਕੌਰ ਨੂੰ ਕੋਈ ਗੱਲ ਨਾ ਔੜੀ ਤੇ ਉਹ ਰੂਪ ਨੂੰ ਘੁੱਟ ਕੇ ਆਪਣੇ ਕਲਾਵੇ ਵਿੱਚ ਲੈ ਉੱਚੀ ਉੱਚੀ ਰੋਣ ਲੱਗ ਗਈ। ਰੂਪ ਦੇ ਵਿਆਹ ਦਾ ਦਿਨ ਆ ਗਿਆ। ਨਿਰੰਜਨ ਨੇ ਪੂਰੀ ਧੂਮ-ਧਾਮ ਨਾਲ ਪਾਣੀ ਵਾਂਗ ਪੈਸਾ ਬਹਾ ਆਪਣੀ ਇਕਲੌਤੀ ਕੁੜੀ ਦਾ ਵਿਆਹ ਕਰ ਦਿੱਤਾ। ਰੂਪ ਦੇ ਵਿਆਹ ਤੋਂ ਬਾਅਦ ਕੁਝ ਸਮਾਂ ਤਾਂ ਵਧੀਆ ਲੰਘਿਆ, ਪਰ ਫਿਰ ਅਚਾਨਕ ਰਮਨੀਕ ਦੇ ਰੰਗ-ਢੰਗ ਬਿਲਕੁਲ ਹੀ ਬਦਲ ਗਏ। ਉਹ ਰੋਜ਼ ਅੱਧੀ ਰਾਤ ਨੂੰ ਘਰ ਸ਼ਰਾਬ ਨਾਲ ਡੱਕ ਕੇ ਆਉਣ ਲੱਗ ਗਿਆ। ਜਦੋਂ ਰੂਪ ਨੇ ਇੱਕ ਦੋ ਵਾਰ ਉਸ ਨੂੰ ਰੋਕਿਆ ਤਾਂ ਰੂਪ ਦੇ ਵਾਰ-ਵਾਰ ਰੋਕਣ ਤੇ ਰਮਨੀਕ ਨੇ ਹੁਣ ਰੂਪ ਨਾਲ ਕੁੱਟਮਾਰ ਕਰਨੀ ਵੀ ਸ਼ੁਰੂ ਕਰ ਦਿੱਤੀ ਸੀ।
ਸਮਾਂ ਬੀਤਣ ਤੇ ਰੂਪ ਨੂੰ ਇਹ ਵੀ ਪਤਾ ਚੱਲ ਚੁੱਕਿਆ ਸੀ ਕਿ ਰਮਨੀਕ ਕੱਲੀ ਸ਼ਰਾਬ ਹੀ ਨਹੀਂ ਪੀਂਦਾ, ਬਲਕਿ ਜੂਆ ਵੀ ਖੇਡਦਾ ਹੈ ਤੇ ਬਾਹਰ ਉਸਦਾ ਹੋਰ ਔਰਤਾਂ ਕੋਲ ਵੀ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਰੂਪ ਤੋਂ ਇਹ ਗੱਲਾਂ ਬਰਦਾਸ਼ਤ ਨਾ ਹੋਈਆਂ ਤਾਂ ਉਸਨੇ ਇੱਕ ਦਿਨ ਆਪਣੇ ਮਾਂ-ਪਿਓ ਕੋਲ ਜਦੋਂ ਇਹ ਸਾਰਾ ਕੁਝ ਦੱਸਿਆ ਤਾਂ ਉਸਦੀ ਮਾਂ ਬਸੰਤ ਕੌਰ ਆਪਣੀ ਕੁੜੀ ਤੋਂ ਇਹ ਸਾਰਾ ਕੁਝ ਸੁਣ ਕੇ ਰੋਣ ਲੱਗ ਗਈ। ਪਰ ਨਿਰੰਜਣ ਕਹਿੰਦਾ, ਕੋਈ ਨਾ, ਵੱਡਿਆਂ ਘਰਾਂ ਦੇ ਮੁੰਡੇ ਇਹ ਸਾਰਾ ਕੁਝ ਕਰਦੇ ਹੀ ਹੁੰਦੇ ਆ, ਐਵੇਂ ਨਹੀਂ ਫਿਕਰ ਕਰੀਦਾ ਹੁੰਦਾ। ਨਾਲੇ ਹੁਣ ਸਾਨੂੰ ਦੱਸਣ ਦਾ ਕੀ ਫਾਇਦਾ, ਮੈਂ ਤਾਂ ਤੇਰਾ ਵਿਆਹ ਕਰਨਾ ਸੀ, ਵਧੀਆ ਘਰ ਦੇਖ ਕੇ ਕਰ ਦਿੱਤਾ, ਹੁਣ ਅੱਗੇ ਤੇਰੀ ਕਿਸਮਤ। ਰੂਪ ਇਹ ਜਵਾਬ ਸੁਣ ਕੇ ਭਰੇ ਮਨ ਨਾਲ ਚੁੱਪ ਕਰਕੇ ਵਾਪਸ ਆ ਗਈ ਤੇ ਮੁੜ ਕਦੇ ਆਪਣੇ ਪਿਓ ਕੋਲ ਜਾ ਕੇ ਕਦੇ ਕੁਝ ਨਹੀਂ ਦੱਸਿਆ। ਰੂਪ ਨੇ ਹੁਣ ਆਪਣੇ ਪੇਕੇ ਘਰ ਜਾਣਾ ਬਿਲਕੁਲ ਹੀ ਘੱਟ ਕਰ ਦਿੱਤਾ ਸੀ। ਜਦੋਂ ਰਮਨੀਕ ਪਹਿਲਾਂ ਰੂਪ ਨਾਲ ਕੁੱਟਮਾਰ ਕਰਦਾ ਸੀ ਤਾਂ ਰੂਪ ਦਾ ਸੱਸ ਸਹੁਰਾ ਉਸ ਨੂੰ ਛੁਡਾ ਦਿੰਦੇ ਸਨ, ਪਰ ਹੁਣ ਤਾਂ ਉਸ ਦੇ ਸੱਸ ਸਹੁਰਾ ਰੂਪ ਨੂੰ ਉਦੋਂ ਹੀ ਛੁਡਵਾਉਂਦੇ ਸਨ ਜਦੋਂ ਕਿਤੇ ਰਮਨੀਕ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀ। ਨਹੀਂ ਤਾਂ ਉਹ ਵੀ ਅਕਸਰ ਹੀ ਰੂਪ ਨੂੰ ਕਹਿੰਦੇ ਦਿੰਦੇ ਸਨ, ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਹੈ, ਰੋਜ਼-ਰੋਜ਼ ਕੋਈ ਕੀ ਕਰੇ ਤੁਹਾਨੂੰ। ਉਹ ਵੀ ਰਮਨੀਕ ਦੀ ਸਾਈਡ ਲੈਂਦੇ ਸਨ ਤੇ ਰੂਪ ਨੂੰ ਹੀ ਕਹਿੰਦੇ ਸਨ, ਤੈਨੂੰ ਕੀ ਲੋੜ ਆ ਉਸ ਨੂੰ ਕੁਝ ਕਹਿਣ ਦੀ, ਨਾ ਕੁਝ ਕਿਹਾ ਕਰ, ਉਸ ਨੂੰ ਚੁੱਪ ਕਰਕੇ ਸੌਂ ਜਾਇਆ ਕਰ ਤੂੰ ਵੀ। ਇੱਕ ਦਿਨ ਰੂਪ ਦੇ ਸੱਸ ਸਹੁਰਾ ਘਰੇ ਹੈ ਨਹੀਂ ਸੀ, ਨੌਕਰ ਘਰ ਦਾ ਕੰਮ ਕਰਕੇ ਜਾ ਚੁੱਕੇ ਸਨ। ਰਮਨੀਕ ਤਾਂ ਰੋਜ਼ ਸਵੇਰੇ ਹੀ ਘਰੋਂ ਚਲਾ ਜਾਂਦਾ ਸੀ, ਅੱਧੀ ਰਾਤ ਨੂੰ ਹੀ ਘਰ ਆਉਂਦਾ ਸੀ, ਉਹ ਵੀ ਸ਼ਰਾਬ ਨਾਲ ਡੱਕ ਕੇ। ਹੁਣ ਉਹ ਘਰ ਵਿੱਚ ਇਕੱਲੀ ਸੀ। ਘਰ ਵਿੱਚ ਇੱਕ ਕਮਰਾ ਸੀ ਜਿੱਥੇ ਰੂਪ ਦੀ ਸੱਸ ਨੇ ਉਸ ਨੂੰ ਕਿਹਾ ਵੀ ਸੀ ਵੀ ਤੂੰ ਇਸ ਕਮਰੇ ਵਿੱਚ ਕਦੇ ਵੀ ਨਹੀਂ ਜਾਣਾ। ਉਂਝ ਵੀ ਉਸ ਕਮਰੇ ਦਾ ਦਰਵਾਜ਼ਾ ਕਦੇ ਕਿਸੇ ਨੇ ਖੋਲ੍ਹਿਆ ਵੀ ਨਹੀਂ ਸੀ। ਰੂਪ ਨੇ ਸੋਚਿਆ, ਅੱਜ ਕਿਹੜਾ ਘਰੇ ਕੋਈ ਹੈਗਾ, ਕਿਉਂ ਨਾ ਮੈਂ ਇਸ ਕਮਰੇ ਵਿੱਚ ਜਾ ਕੇ ਦੇਖਾਂ ਵੀ ਇੱਥੇ ਕੀ ਆ। ਜਿਵੇਂ ਹੀ ਰੂਪ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਦੇਖਿਆ ਕਮਰੇ ਵਿੱਚ ਇੱਕ ਟਰੰਕ ਪਿਆ ਸੀ, ਜਿਸ ਨੂੰ ਜਿੰਦਾ ਲੱਗਾ ਹੋਇਆ ਸੀ। ਟਰੰਕ ਤੋਂ ਬਿਨਾਂ ਉਸ ਕਮਰੇ ਵਿੱਚ ਹੋਰ ਕੁਝ ਵੀ ਨਹੀਂ ਸੀ। ਰੂਪ ਨੇ ਸਭ ਦਾ ਡਰ ਦਿਲੋਂ ਕੱਢ ਕੇ ਟਰੰਕ ਦਾ ਜਿੰਦਾ ਤੋੜ ਕੇ ਜਦੋਂ ਟਰੰਕ ਨੂੰ ਖੋਲ੍ਹਿਆ ਤਾਂ ਉਸ ਵਿੱਚ ਕਿਸੇ ਔਰਤ ਦੇ ਕਿੰਨੇ ਹੀ ਬਹੁਤ ਸੋਹਣੇ ਸੂਟ ਪਏ ਹੋਏ ਸਨ। ਜਦੋਂ ਉਹ ਸੂਟ ਦੇਖਣ ਲੱਗੀ ਤਾਂ ਉਸ ਦੀ ਨਿਗਾਹ ਟਰੰਕ ਦੇ ਬਿਲਕੁਲ ਹੇਠਾਂ ਪਈ, ਇੱਕ ਐਲਬਮ 'ਤੇ ਪਈ, ਜੋ ਦੇਖਣ ਵਿੱਚ ਕਿਸੇ ਦੇ ਵਿਆਹ ਦੀ ਐਲਬਮ ਲੱਗ ਰਹੀ ਸੀ। ਰੂਪ ਨੇ ਐਲਬਮ ਚੁੱਕੀ ਤੇ ਜਦੋਂ ਦੇਖਣ ਲਈ ਉਸ ਦੀ ਜਿਲਦ ਨੂੰ ਪਲਟਿਆ ਤਾਂ ਦੇਖ ਕੇ ਉਸ ਦੇ ਹੱਥ ਕੰਬਣ ਲੱਗ ਗਏ ਤੇ ਇੱਕ ਫੋਟੋ ਦੇਖ ਕੇ ਅੱਗੇ ਹੋਰ ਕੋਈ ਫੋਟੋ ਦੇਖਣ ਦੀ ਉਸ ਦੀ ਹਿੰਮਤ ਹੀ ਨਾ ਪਈ, ਕਿਉਂਕਿ ਇਹ ਐਲਬਮ ਉਸ ਦੇ ਪਤੀ ਰਮਨੀਕ ਦੇ ਪਹਿਲੇ ਵਿਆਹ ਦੀ ਸੀ। ਰੂਪ ਨੇ ਸੋਚਿਆ, ਮੇਰੇ ਨਾਲ ਇੰਨਾ ਵੱਡਾ ਝੂਠ ਬੋਲਿਆ ਤੇ ਧੋਖਾ ਕੀਤਾ ਰਮਨੀਕ ਨੇ।
ਤੇ ਉਸ ਦੇ ਪਰਿਵਾਰ ਨੇ। ਰੂਪ ਨੇ ਆਪਣੇ ਹੰਝੂ ਪੂੰਝੇ ਤੇ ਐਲਬਮ ਨੂੰ ਚੁੱਕ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਆਪਣੇ ਕਮਰੇ ਵਿੱਚ ਚਲੀ ਗਈ। ਰਾਤ ਹੋ ਗਈ ਸੀ। ਰਮਨੀਕ ਜਿਵੇਂ ਹੀ ਘਰ ਆਇਆ ਤਾਂ ਰੂਪ ਨੇ ਉਸ ਅੱਗੇ ਐਲਬਮ ਰੱਖ ਕੇ ਇਸ ਬਾਰੇ ਪੁੱਛਿਆ ਵੀ ਇੰਨਾ ਵੱਡਾ ਧੋਖਾ ਤੁਸੀਂ ਮੇਰੇ ਨਾਲ ਕਿਉਂ ਕੀਤਾ? ਰਮਨੀਕ ਐਲਬਮ ਦੇਖ ਕੇ ਇੱਕ ਵਾਰ ਤਾਂ ਪੂਰੀ ਤਰ੍ਹਾਂ ਹੀ ਡਰ ਗਿਆ ਤੇ ਕੁਝ ਵੀ ਨਾ ਬੋਲਿਆ। ਫਿਰ ਜਦੋਂ ਰੂਪ ਨੇ ਵਾਰ-ਵਾਰ ਪੁੱਛਿਆ ਤਾਂ ਰਮਨੀਕ ਨੇ ਆ ਕੇ ਕਿਹਾ, ਹੁਣ ਤੂੰ ਵੀ ਉਵੇਂ ਹੀ ਮਰਨਾ ਹੋਏਗਾ ਜਿਵੇਂ ਇਸ ਨੂੰ ਮੈਂ ਅੱਜ ਤੋਂ 3 ਸਾਲ ਪਹਿਲਾਂ ਮਾਰ ਦਿੱਤਾ ਸੀ। ਰੂਪ ਕਹਿੰਦੀ, ਪਰ ਕਿਉਂ? ਰਮਨੀਕ ਕਹਿੰਦਾ, ਤੇਰੇ ਵਾਂਗੂ ਰੋਕ-ਟੋਕ ਕਰਦੀ ਸੀ, ਤੇਰੇ ਵਾਂਗੂ ਰੋਕ-ਟੋਕ ਕਰਦੀ ਸੀ ਮੇਰੇ ਤੇ ਇਹ। ਇਹ ਗੱਲ ਸੁਣ ਕੇ ਰੂਪ ਦੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ ਵੀ ਇਹ ਇੱਕ ਕਾਤਲ ਵੀ ਹੈ, ਉਹ ਵੀ ਦੋ ਜਣਿਆਂ ਦਾ, ਕਿਉਂਕਿ ਰਮਨੀਕ ਨੇ ਇਹ ਵੀ ਦੱਸਿਆ ਸੀ ਉਸ ਦੀ ਪਹਿਲੀ ਘਰਵਾਲੀ ਦੇ ਜਵਾਕ ਹੋਣ ਵਾਲਾ ਵੀ ਸੀ ਜਦੋਂ ਮੈਂ ਉਸ ਨੂੰ ਮਾਰਿਆ ਸੀ। ਰੂਪ ਨੇ ਰਮਨੀਕ ਨੂੰ ਕਿਹਾ, ਤੂੰ ਇੱਕ ਘਟੀਆ ਇਨਸਾਨ ਹੀ ਨਹੀਂ ਬਲਕਿ ਇੱਕ ਕਾਤਲ ਵੀ ਹੈ, ਉਹ ਵੀ ਦੋ ਦੋ ਜਣਿਆਂ ਦਾ, ਕਿਸੇ ਮਾਸੂਮ ਦਾ ਕਾਤਲ ਕੀਤਾ ਤੂੰ, ਰੱਬ ਤੈਨੂੰ ਕਦੇ ਮਾਫ਼ ਨਹੀਂ ਕਰੇਗਾ। ਰਮਨੀਕ ਰੂਪ ਦੀ ਗੱਲ ਸੁਣ ਕੇ ਉੱਚੀ-ਉੱਚੀ ਹੱਸਣ ਲੱਗ ਗਿਆ। ਰੂਪ ਨੂੰ ਉਸ ਦਾ ਹਾਸਾ ਕਿਸੇ ਰਾਖਸ਼ ਦੇ ਹਾਸੇ ਵਰਗਾ ਪ੍ਰਤੀਤ ਹੋ ਰਿਹਾ ਸੀ। ਜਦੋਂ ਰਮਨੀਕ ਤੇ ਰੂਪ 'ਚ ਝਗੜਾ ਬਹੁਤ ਜ਼ਿਆਦਾ ਵੱਧ ਗਿਆ ਤਾਂ ਅੱਜ ਘਰੇ ਰੂਪ ਦੇ ਸੱਸ ਸਹੁਰਾ ਵੀ ਉਸ ਨੂੰ ਬਚਾਉਣ ਲਈ ਨਹੀਂ ਸਨ। ਰਮਨੀਕ ਨੇ ਰੂਪ ਨੂੰ ਕਿਹਾ, ਤੈਨੂੰ ਵੀ ਅੱਜ ਮੈਂ ਮਾਰ ਦੇਵਾਂਗਾ। ਇਹ ਕਹਿ ਰਮਨੀਕ ਨੇ ਸ਼ਰਾਬ ਦੀ ਕੱਚ ਦੀ ਬੋਤਲ ਕੰਧ ਨਾਲ ਮਾਰੀ ਤੇ ਰੂਪ ਦੇ ਢਿੱਡ ਵਿੱਚ ਖੁਭੋ ਦਿੱਤੀ। ਰੂਪ ਧੜੰਮ ਕਰਕੇ ਲਹੂ ਲੁਹਾਨ ਹੋਈ ਜ਼ਮੀਨ ਤੇ ਡਿੱਗ ਪਈ। ਰਮਨੀਕ ਰੂਪ ਕੋਲ ਆ ਕੇ ਕਹਿੰਦਾ, ਖੇਤਾਂ ਵਿੱਚ ਘਰ ਆ ਆਪਣਾ, ਪਹਿਲਾਂ ਵੀ ਕਿਸੇ ਨੂੰ ਨਹੀਂ ਸੀ ਪਤਾ ਲੱਗਿਆ ਕਿ ਮੈਂ ਆਪਦੀ ਘਰਵਾਲੀ ਆਪ ਹੀ ਮਾਰੀ ਹੈ ਤੇ ਹੁਣ ਵੀ ਨਹੀਂ ਕਿਸੇ ਨੂੰ ਪਤਾ ਲੱਗਣਾ ਵੀ ਤੈਨੂੰ ਵੀ ਮੈਂ ਆਪ ਹੀ ਮਾਰਿਆ ਏ। ਮਾਮਾ ਜੋ ਵਕੀਲ ਹੈ ਉਸ ਨੂੰ ਉਦੋਂ ਵੀ ਫੋਨ ਕੀਤਾ ਸੀ, ਹੁਣ ਵੀ ਉਸੇ ਨੂੰ ਫੋਨ ਕਰਕੇ ਦੱਸ ਦਿਊਂਗਾ, ਆਪੇ ਪਹਿਲਾਂ ਵਾਂਗੂ ਆ ਕੇ ਬਚਾ ਲਊਗਾ ਮੈਨੂੰ ਉਹ। ਰਹੀ ਗੱਲ ਕੁੜੀਆਂ ਦੀ, ਇਹ ਬਥੇਰੀਆਂ ਵਿਆਹ ਕਰਵਾਉਣ ਲਈ ਮੇਰੇ ਵਰਗੇ ਮੁੰਡੇ ਕੋਲ। ਸਭ ਨੇ ਜ਼ਮੀਨ ਹੀ ਦੇਖਣੀ ਹੈ, ਉਹ ਬਥੇਰੀ ਹੈ ਮੇਰੇ ਕੋਲ। ਰਮਨੀਕ ਇਹ ਸਭ ਕੁਝ ਰੂਪ ਨੂੰ ਸੁਣਾ ਹੱਸਦਾ ਹੋਇਆ ਜਾ ਕੇ ਬੈੱਡ ਤੇ ਬੈਠ ਗਿਆ ਤੇ ਆਪਣੇ ਮਾਮੇ ਨੂੰ ਫੋਨ ਕਰਕੇ ਕਹਿ ਦਿੱਤਾ ਵੀ ਮਾਮਾ ਮੈਨੂੰ ਬਚਾਉਣ ਵਾਸਤੇ ਆ ਜਾ, ਮੈਂ ਆਪਣੀ ਦੂਜੀ ਘਰਵਾਲੀ ਵੀ ਮਾਰ ਦਿੱਤੀ ਹੈ। ਰੂਪ ਧਰਤੀ ਤੇ ਪਈ ਆਪਣੇ ਆਖਰੀ ਸਾਹ ਲੈ ਰਹੀ ਸੀ ਤੇ ਇੱਧਰ ਰਮਨੀਕ ਆਪਣੇ ਮਾਮੇ ਨੂੰ ਫੋਨ ਕਰ ਬੇਫਿਕਰ ਹੋ ਕੇ ਸੌਂ ਗਿਆ ਸੀ। ਉੱਧਰ ਲੱਗ ਰਿਹਾ ਸੀ ਜਿਵੇਂ ਰੂਪ ਆਪਣੇ ਆਖਰੀ ਸਾਹਾਂ ਤੇ ਪਈ ਆਪਣੇ ਪਿਓ ਨਿਰੰਜਨ ਨੂੰ ਵਾਰ-ਵਾਰ ਇੱਕੋ ਗੱਲ ਪੁੱਛ ਰਹੀ ਹੋਵੇ ਵੀ ਪਾਪਾ, ਹੁਣ ਦੁਨੀਆਂ ਵਿੱਚ ਤੇਰੀ ਕਿਹੜੀ ਇਹੋ ਜਿਹੀ ਅਣਖ ਤੇ ਇੱਜ਼ਤ ਰਹਿ ਗਈ? ਇੱਕ ਬਿਲਕੁਲ ਨਿਕੰਮੇ ਇਨਸਾਨ ਨਾਲ ਇਕੱਲੇ 50 ਕਿੱਲੇ ਜ਼ਮੀਨ ਕਰਕੇ ਆਪਣੀ ਧੀ ਵਿਆਹਤੀ ਸੀ। ਨਹੀਂ ਨਹੀਂ, ਸੱਚ ਮੇਰੀ ਜ਼ਿੰਦਗੀ ਦਾ ਸੌਦਾ ਕਰਕੇ।
ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਿਓ ਕਿ ਨਿਰੰਜਨ ਨੇ ਆਪਣੀ ਧੀ ਨਾਲ ਇੰਨਾ ਧੱਕਾ ਕੀਤਾ, ਬਿਲਕੁਲ ਵੀ ਮੁੰਡੇ ਦੀ ਪੁੱਛ ਪੜਤਾਲ ਕੀਤੇ ਬਿਨਾਂ ਰਿਸ਼ਤਾ ਕਰਕੇ। ਧੀਆਂ ਲਈ ਇੱਕ ਚੰਗਾ ਇਨਸਾਨ ਚੁਣਨਾ ਚਾਹੀਦਾ ਹੈ, ਨਾ ਕਿ ਜ਼ਿਆਦਾ ਜ਼ਮੀਨ ਜਾਇਦਾਦਾਂ। ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।